ਲਓ ਜੀ, ਖੁਸ਼ ਸਤਿ ਸ੍ਰੀ ਅਕਾਲ ਜੀ, ਹੈਲੋ ਜੀ, ਉਮੀਦ ਕਰਦੇ ਕਿ ਤੁਸੀਂ ਸਭ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਲਓ ਜੀ, ਸਕੂਲ ਖੁਸ਼ੀ ਚੱਲੀ ਹੈ ਸਕੂਲ। ਖੁਸ਼ੀ ਦੇ ਸਕੂਲ ਅੱਜ ਹੈਗਾ ਏ ਸਾਉਣ ਦਾ ਤੀਆਂ ਦਾ ਦਿਹਾੜਾ, ਉਹਨਾਂ ਮਨਾਉਣਾ ਏ। ਖੁਸ਼ੀ ਹੋ ਗਈ ਤਿਆਰ। ਖੁਸ਼ੀ ਨੇ ਪਾਇਆ ਏ ਲਹਿੰਗਾ। ਲਹਿੰਗਾ ਤਾਂ ਠਾਂ ਕਰ ਗੁੜੀਆ। ਲਓ ਜੀ, ਖੁਸ਼ੀ ਨੇ ਪਾਇਆ ਇੱਥੇ ਪਰਾਂਦਾ, ਨਾਲ ਪਾਈਆਂ ਖੁਸ਼ੀ ਨੇ ਝਾਂਜਰਾਂ, ਨਾਲ ਪਾਇਆ ਪਰਾਂਦਾ। ਕੁੜੀ, ਪਿੱਛੇ ਹੋ ਖਲੋ ਮਾੜਾ ਜਿਹਾ। ਲਓ ਜੀ, ਖੁਸ਼ੀ ਹੋ ਗਈ ਤਿਆਰ ਲਹਿੰਗਾ ਪਾ ਕੇ। ਲਓ ਜੀ, ਇੱਥੇ ਮੈਂ ਆ ਗਈ ਹਾਂ ਰਸੋਈ 'ਚ। ਮੈਂ ਲੱਗ ਪਈ ਹਾਂ ਇੱਥੇ ਰੋਟੀ ਬਣਾਉਣ। ਮੈਂ ਫੁਲਕੇ ਪਹਿਲਾਂ ਬਣਾ ਲਾਂਗੀ ਮੈਂ ਨਾਲ ਵਾਸਤੇ, ਫਿਰ ਮੈਂ ਬਣਾਵਾਂਗੀ ਪਰੌਂਠੀਆਂ ਖਾਣ ਵਾਸਤੇ। ਨਾਲ ਇਹ ਨਾ ਸੁੱਕਾ ਹੀ ਫੁਲਕਾ ਖਾਂਦੇ ਆ, ਕਹਿੰਦੇ ਫਿਰ ਜਦੋਂ ਦੁਪਹਿਰ ਦੇ ਟਾਈਮ ਨਾ ਪਰੌਂਠੀ ਸਹੀ ਵਧੀਆ ਨਹੀਂ ਲੱਗਦੀ ਹੈਗੀ ਖਾਣ 'ਚ। ਲਓ ਜੀ, ਇੱਕ ਪਾਸੇ ਮੈਂ ਧਰੀ ਸਬਜ਼ੀ ਗਰਮ, ਰਾਤੀ ਹੀ ਬਣਾਇਆ ਸੀ ਦਾਲ ਤੇ ਘੀਆ। ਇੱਕ ਪਾਸੇ ਮੈਂ ਬਣਾ ਲਈ ਚਾਹ। ਚਾਹ ਕਿਉਂਕਿ ਨਾਲ ਹੀ ਰੋਟੀ ਦੇ ਸਾਰੇ ਜਣੇ ਲੈਂਦੇ ਨੇ। ਅੰਦਰ ਸਾਰੇ ਨਹਾਉਂਦੇ ਪਏ ਨੇ, ਨਾਲੇ ਤਾਂ ਬਣਾ ਲਾਂਗੀ ਰੋਟੀ, ਨਾਲੇ ਪਰੌਂਠੀ ਇਹ ਨਾਲ ਨਾਲ ਗਰਮ ਗਰਮ ਹੀ ਖਾ ਲੈਣਗੇ। ਸਵੇਰੇ ਸਵੇਰੇ ਤੁਹਾਨੂੰ ਪਤਾ ਕੰਮ ਬਹੁਤ ਜ਼ਿਆਦਾ ਪੈ ਜਾਂਦਾ ਹੈ, ਜਿੰਦਰ ਬੱਚੇ ਸਕੂਲ ਨੂੰ ਚਲੇ ਜਾਂਦੇ ਹੈਗੇ। ਅੱਜ ਖੁਸ਼ੀ ਗਈ ਹੈ ਤੇ ਲਹਿੰਗਾ ਪਾ ਕੇ, ਕਹਿੰਦੇ ਸਕੂਲ ਅੱਜ ਹੈਗਾ ਏ ਤੀਆਂ ਦਾ ਤਿਉਹਾਰ ਮਨਾਉਣਾ ਉਹਨਾਂ ਨੇ। ਖੁਸ਼ੀ ਬਹੁਤ ਖੁਸ਼ ਸੀ ਅੱਜ ਕਿ ਲਹਿੰਗਾ ਪਾਇਆ ਉਹਨੂੰ। ਲਹਿੰਗਾ ਦਾ ਬਹੁਤ ਚਾਅ ਹੁੰਦਾ ਕਿ ਮੈਂ ਲਹਿੰਗਾ ਪਾਵਾਂ, ਪਰਾਂਦਾ ਪਾਵਾਂ। ਰਾਤੀ ਫਿਰ ਗਈ ਸੀ ਬਾਜ਼ਾਰ ਮੇਰੇ ਨਾਲ, ਪਰਾਂਦਾ ਲਿਆਂਦਾ, ਜੁੱਤੀ ਲੈ ਕੇ ਆਈ, ਇੱਕ ਹੇਅਰ ਬੈਂਡ ਲਿਆਈ ਸੀ। ਹੇਅਰ ਬੈਂਡ ਤਾਂ ਨਹੀਂ ਲਾ ਗਈ ਹੈਗੀ ਤੇ ਜੁੱਤੀ ਪਾ ਗਈ। ਜੁੱਤੀ ਦਾ ਉਹਨੂੰ ਬੜਾ ਚਾਅ ਸੀ ਕਿ ਮੈਂ ਨਵੀਂ ਜੁੱਤੀ ਲਿਆਂਦੀ ਆ, ਨਵਾਂ ਪਰਾਂਦਾ ਲਿਆਂਦਾ ਏ। ਪਰਾਂਦਾ ਪਾਉਣ ਦਾ ਉਹਨੂੰ ਬੜਾ ਚਾਅ ਵਾ, ਮੈਂ ਪਰਾਂਦਾ ਪਾਵਾਂ। ਪਾ ਕੇ ਬੜੀ ਖੁਸ਼ ਹੋਣ ਡਈ, ਨੱਚਣ ਡਈ ਘੜੀ ਘੜੀ। ਸਕੂਲ ਵੀ ਉਹਨਾਂ ਨੇ ਗਾਣੇ ਤੇ ਇੱਦਾਂ ਡਾਂਸ ਕਰਾਉਣਗੇ ਬੱਚਿਆਂ ਕੋਲ। ਅੱਜ ਇੱਥੇ ਬਣਾਵਾਂਗੇ ਫਟਾਫਟ ਰੋਟੀ, ਨਾਲ ਵਾਸਤੇ ਆਪਾਂ ਬਣਾ ਲਏ ਫੁਲਕੇ, ਹੁਣ ਮੈਂ ਬਣਾ ਲਾਂਗੀ ਪਰੌਂਠੀਆਂ ਖਾਣ ਵਾਸਤੇ। ਫਿਰ ਆਪਾਂ ਨਾਲ ਨਾਲ ਦੇ ਦਾਂਗੇ।
ਤੇ ਪਰੌਂਠੀਆਂ ਦਾ ਧੂੰਆਂ ਬਹੁਤ ਜ਼ਿਆਦਾ ਹੋ ਜਾਂਦਾ ਰਸੋਈ 'ਚ, ਫਿਰ ਇਹਦੇ ਕਰਕੇ ਜ਼ਿਆਦਾ ਗਰਮੀ ਹੋ ਜਾਂਦੀ ਰਸੋਈ 'ਚ। ਅੱਜ ਇਹ ਵੈਸੇ ਗਰਮੀ ਨਹੀਂ ਹੈਗੀ ਰਸੋਈ 'ਚ, ਠੀਕ ਹੀ ਮੌਸਮ, ਕਿਉਂਕਿ 2-3 ਦਿਨ ਹੋ ਗਏ ਮੀਂਹ ਪੈਂਦੇ ਨੂੰ।
ਗੋਲੇ ਪੱਕਾ ਨਹੀਂ ਆਇਆ ਕਰਨਾ।
ਲਓ ਜੀ, ਰੋਟੀ ਆਪਾਂ ਬਣਾ ਲਈ ਆ ਸਾਰੀ, ਸਾਰਿਆਂ ਨੂੰ ਖਵਾ ਵੀ ਦਿੱਤੀ ਹੈ।
ਗੋਲੇ ਬਣਾਉਣਾ ਹੀ।
ਇੱਥੇ ਮੈਂ ਹੀ ਰਹਿ ਗਈ ਹਾਂ ਰੋਟੀ ਖਾਣ ਵਾਲੀ। ਮੈਂ ਕਿਹਾ ਮੈਂ ਵੀ ਖਾ ਲਵਾਂ, ਨਾਲੇ ਮਾਰਦੇ ਪਏ ਸੀ ਗੱਲਾਂ, ਕਿਉਂਕਿ ਜਾਂ ਖੁਸ਼ੀ ਦੇ ਪਾਪਾ ਜਾਂਦੇ ਆ ਕੰਮ 'ਤੇ ਲੇਟ।
ਤੁਸੀਂ ਕੰਮ ਦਾ ਆਉਣ ਲੱਗੇ ਚਲੋ ਹੌਲੀ ਹੌਲੀ। ਨਹੀਂ ਨਹੀਂ, ਫਿਰ ਤੁਸੀਂ ਆਪਣਾ ਜ਼ੋਰ ਰੱਖ ਲਓ, ਮੈਂ ਹੁਣ ਇੰਨਾ ਕੰਮ ਕਰਕੇ ਜਾਣਾ ਜਾਣਾ।
ਸਾਡੇ ਇਸ ਕਮਰੇ 'ਚ ਨਾ ਬਾਰੀਆਂ ਨਾਲ ਚੜ੍ਹਦੀ ਧੁੱਪ ਆ ਜਾਂਦੀ ਆ, ਮੈਨੂੰ ਲੱਗਦਾ 7 ਵਜੇ ਧੁੱਪ ਅੰਦਰ ਸਿੱਧੀ ਆ ਜਾਂਦੀ ਆ। ਹੁਣ ਥੋੜ੍ਹਾ ਮੌਸਮ ਦਾ ਥੋੜ੍ਹਾ ਮਾੜਾ ਜਿਹਾ ਟਾਈਮ ਦਾ ਫਰਕ ਪੈ ਗਿਆ, ਹੁਣ ਤਾਂ 7 ਕੁ ਵਜੇ ਵੀ ਆਉਂਦੀ, ਨਹੀਂ ਤੇ 6:30 ਸਿੱਧੀ ਧੁੱਪ ਸਾਡੇ ਕਮਰੇ 'ਚ ਹੀ ਆਉਂਦੀ ਆ, ਤਾਂ ਬਹੁਤ ਕਮਰੇ ਸੇਕ ਹੋ ਜਾਂਦਾ ਵਾ। ਹੁਣ ਚਲੋ ਇਹ ਕੂਲਰ ਦੀ ਹਵਾ ਵੀ ਕਾਫੀ ਠੰਡੀ ਹੋਈ ਆ। ਲਓ ਜੀ, ਇੱਥੇ ਮੈਂ ਖਾ ਲਾਂਗੀ ਰੋਟੀ, ਬਾਕੀ ਕੰਮ ਕਰਨੇ ਆ ਬਾਅਦ ਵਿੱਚ। ਜਿੰਦਾ ਰੋਟੀ ਨਾ ਨਾ ਖਾ ਲਓ ਅੰਦਰ, ਤੁਹਾਨੂੰ ਪਤਾ ਹੋਰ ਕੋਈ ਕੰਮ ਕਰਨ ਨੂੰ ਜੀਅ ਨਹੀਂ ਕਰਦਾ। ਇੱਥੇ ਮੈਂ ਲਈ ਸੀ ਨਾਲ ਚਾਹ, ਕਿਉਂਕਿ ਮੈਂ ਰੋਟੀ ਜ਼ਿਆਦਾਤਰ ਚਾਹ ਨਾਲ ਹੀ ਖਾਂਦੀ ਹਾਂ। ਸਵੇਰ ਦਾ ਟਾਈਮ ਹੈ ਵੀ ਚਾਹ ਵਧੀਆ ਲੱਗਦੀ ਪਰੌਂਠੀ ਨਾਲ। ਲਓ ਜੀ, ਰੋਟੀ ਦਾ ਕੰਮ ਆਪਣਾ ਮੁੱਕ ਗਿਆ। ਹੁਣ ਮੈਂ ਲੱਗੀ ਹਾਂ ਇੱਥੇ ਸ਼ੋਕੇਸ ਸਾਫ਼ ਕਰਨ। ਇੱਥੇ ਨਾ ਬਾੜੀਆਂ ਰਸਤੇ ਬਹੁਤ ਜ਼ਿਆਦਾ ਮਿੱਟੀ ਆ ਜਾਂਦੀ ਆ, ਜਿੰਨਾ ਮਰਜ਼ੀ ਡੇਲੀ ਸਾਫ਼ ਕਰਦੇ ਰਹੋ। ਹੁਣ ਇਹ ਸਾਫ਼ ਕਰਕੇ ਹਟਿਆ ਨਾ, ਉਸੇ ਟਾਈਮ ਫਿਰ ਦੇਖਿਓ, ਫਿਰ ਉਸੇ ਟਾਈਮ ਫਿਰ ਮਿੱਟੀ ਥੋੜ੍ਹੀ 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 ਪਈ ਹੀ ਹੁੰਦੀ ਹੈ। ਮਤਲਬ ਇਹ ਨਾ ਦਵਾਈ ਹੈਗੀ ਪੀਣ ਵਾਸਤੇ, ਮਤਲਬ ਜਿੱਦਾਂ ਸਕਿਨ ਦੀ ਕੋਈ ਪ੍ਰੋਬਲਮ ਹੋਏ ਅਤੇ ਜਾਂ ਦਾਣੇ ਵਗੈਰਾ ਨਿਕਲੇ ਹੋਣ, ਉਹਦੇ ਵਾਸਤੇ ਦਵਾਈ ਬਹੁਤ ਵਧੀਆ ਆ। ਅਤੇ ਉਹ ਸ਼ੀਸ਼ੀ ਉੱਦਾਂ ਹੀ ਭਰੀ ਪਈ, ਪੀਤੀ ਨਹੀਂ ਹੈਗੀ, ਲਿਆਂਦੀ ਸੀ ਅਤੇ ਡੇਟ ਹੈ ਕਾਫੀ ਲੰਬੀ ਉੱਦਾਂ ਹੈਗੀ ਆ। ਇਹ ਸਕਿਨ ਵਾਸਤੇ ਵਧੀਆ ਹੈ। ਮੇਰੇ ਆਪਣੇ ਵਾਸਤੇ ਫੇਸ 'ਤੇ ਛਾਈਆਂ ਹੈਗੀਆਂ, ਛਾਈਆਂ ਵਾਸਤੇ ਬਹੁਤ ਵਧੀਆ ਹੈਗੀ ਆ, ਪਰ ਮੈਂ ਪੀਤੀ ਨਹੀਂ ਹੈਗੀ। ਇੱਕ ਮੇਰੇ ਨਾ ਵਾਲ ਬਹੁਤ ਜ਼ਿਆਦਾ ਇੱਥੋਂ ਮਤਲਬ ਵਿਰਲੇ ਹੋ ਗਏ ਆ। ਜ਼ਰੂਰ ਦੱਸਿਓ ਇਹਦਾ ਕੀ ਹੱਲ ਹੋਏਗਾ, ਬਹੁਤ ਜ਼ਿਆਦਾ ਮੇਰੇ ਵਾਲ ਵਿਰਲੇ ਨੇ।
ਲਓ ਜੀ, ਤੇ ਇੱਥੇ ਨਾ ਮੈਂ ਰੀਲਾਂ ਰੂਲਾਂ ਰੀਲਾਂ ਵੀ ਪਈਆਂ ਸੀ ਕਾਫੀ, ਕਿਉਂਕਿ ਮਸ਼ੀਨ ਦਾ ਜਦੋਂ ਕੰਮ ਕਰੀਦਾ ਫਟਾਫਟ ਇੱਥੇ ਰੱਖ ਦਈਦੀ ਆ। ਉਹ ਫਿਰ ਜਦੋਂ ਸਫਾਈ ਕਰੋ ਇੱਦਾਂ, ਫਿਰ ਨਿੱਕੇ ਨਿੱਕੇ ਸਮਾਨ ਕਿੰਨਾ ਇਕੱਠਾ ਹੋ ਜਾਂਦਾ, ਬੱਚੇ ਆਉਂਦੇ ਉਹ ਵੀ ਆਪਣਾ ਨਿੱਕੇ ਨਿੱਕੇ ਸਮਾਨ ਇੱਥੇ ਰੱਖ ਦਿੰਦੇ ਨੇ। ਪਹਿਲਾਂ ਇਹਨਾਂ ਨੂੰ ਸ਼ੀਸ਼ੇ ਲੱਗੇ ਸੀ ਬੰਦ ਕਰਨ ਵਾਲੇ, ਉਹ ਨਾ ਮੈਂ ਹੀ ਲਵਾ ਤੇ ਆਪ ਹੀ। ਉਹ ਚਾਨਣਾਂ ਦੇ ਵਿੱਚ ਨਾ ਮਿੱਟੀ ਫਸ ਜਾਂਦੀ, ਬਾਹਰੋਂ ਬਹੁਤ ਜ਼ਿਆਦਾ ਡਸਟ ਆਉਂਦੀ ਸੀ। ਉਹ ਜਦੋਂ ਇੱਧਰ ਉੱਧਰ ਸ਼ੀਸ਼ੇ ਕਰੀਦੇ ਨਾ, ਬਹੁਤ ਜ਼ਿਆਦਾ ਵਿੱਚ ਇੱਧਰ ਉੱਧਰ ਦੰਦਾਂ ਤੇ ਕ੍ਰਿਚ ਜਿਹੀ ਆਉਂਦੀ ਸੀ, ਮੈਂ ਫਿਰ ਲਵਾ ਹੀ ਦਿੱਤੇ। ਇਸ ਤਰ੍ਹਾਂ ਇੱਕ ਤਾਂ ਜਲਦੀ ਸਮਾਨ ਲਾਹ ਕੇ ਜਲਦੀ ਜਲਦੀ ਸਾਫ਼ ਹੋ ਜਾਂਦਾ ਵਾ। ਉਹ ਫਿਰ ਇੱਕ ਪਾਸੇ ਸਾਫ਼ ਚੰਗੀ ਤਰ੍ਹਾਂ ਹੋ ਜਾਂਦਾ ਸੀ, ਇੱਕ ਪਾਸੇ ਹੁੰਦਾ ਨਹੀਂ। ਮੈਂ ਕਿਹਾ ਤੁਸੀਂ ਲਾ ਹੀ ਦਿਓ, ਇਹ ਆਪ ਹੀ ਕੰਮ ਕਰਨ ਵਾਲੇ ਹੈਗੇ ਨੇ, ਲਾ ਲਓ, ਲਵਾ ਲਓ, ਆਪਣੀ ਮਰਜ਼ੀ ਉਹਦੇ। ਇੱਥੇ ਲਓ ਚੰਗੀ ਤਰ੍ਹਾਂ ਮੈਂ ਸ਼ੀਸ਼ੇ ਕਰ ਲਾਂਗੀ ਸਾਫ਼। ਇਸ ਤਰ੍ਹਾਂ ਇਹ ਜਲਦੀ ਸਾਫ਼ ਹੋ ਜਾਂਦਾ ਹੈ। ਉਹਦਾ ਸ਼ੀਸ਼ੇ ਜਦੋਂ ਇੱਧਰ ਉੱਧਰ ਕਰੀਦੇ ਨਾ, ਬੜਾ ਦੰਦਾਂ ਦਾ ਕਰੀਚ ਜਿਹੀ ਆਉਂਦੀ ਹੈ ਤੇ ਮਿੱਟੀ ਬਾਹਰੋਂ ਬਹੁਤ ਜ਼ਿਆਦਾ ਆਉਂਦੀ ਹੈ। ਹੁਣ ਤਾਂ ਚਲੋ ਬਾਰਿਸ਼ਾਂ ਹੁੰਦੀਆਂ ਰਹਿੰਦੀਆਂ ਨੇ, ਮਿੱਟੀ ਘੱਟ ਆਉਂਦੀ ਹੈ, ਕਿਉਂਕਿ ਘੱਟਾ ਮਿੱਟੀ ਘੱਟ ਉੱਡਦਾ ਏ। ਜਦੋਂ ਫਿਰ ਹਨੇਰੀਆਂ ਆਉਂਦੀਆਂ ਨਾ, ਹਵਾ ਚੱਲਦੀ, ਬੜੀ ਆਉਂਦੀ ਮਿੱਟੀ ਅੰਦਰ। ਇਹ ਡੋਲ ਨਾ ਖੁਸ਼ੀ ਦੀ ਹੈ। ਖੁਸ਼ੀ ਜਦੋਂ ਛੋਟੀ ਜਿਹੀ ਨਾ ਇਹਦੇ ਵਾਸਤੇ ਲਿਆਂਦੀ ਸੀ, ਪਤਾ ਨਹੀਂ ਡਰਦੀ ਕਿਉਂ ਆ। ਲਓ, ਸਮਾਨ ਮੈਂ ਟਕਾ ਦਾਂਗੀ। ਸ਼ੋਅ ਕੁਛ ਆਪਾਂ ਕਰ ਲਿਆ ਸਾਫ਼। ਇਹ ਨਾ ਅੰਮ੍ਰਿਤ ਹੈਗਾ ਸ਼੍ਰੀ ਦਰਬਾਰ ਸਾਹਿਬ ਜੀ ਦਾ, ਘਰ ਮੈਂ ਰੱਖਿਆ ਸੀ। ਇਸ ਤਰ੍ਹਾਂ ਕਿਸੇ ਟਾਈਮ ਨਹਾਉਣ ਲੱਗੇ ਥੋੜ੍ਹਾ ਪਾ ਲਈਦਾ ਪਾਣੀ 'ਚ। ਲਓ, ਸਮਾਨ ਆਪਣਾ ਸਾਰਾ ਹੀ ਟੇਕਿਆ। ਇਹ ਨਾ ਖੁਸ਼ੀ ਲਿਆਈ ਸੀ ਹੇਅਰ ਬੈਂਡ ਲਾਉਣ ਵਾਸਤੇ, ਤੇ ਪਰ ਇਹ ਲਾ ਕੇ ਨਹੀਂ ਗਈ ਹੈਗੀ ਸਕੂਲ। ਹਾਂ, ਇਹ ਮੇਰੀ ਰੀਲਾਂ ਸਾਰੀਆਂ ਇਕੱਠੀਆਂ, ਨਿੱਕੇ ਨਿੱਕੇ ਸਮਾਨ ਜਿਹੜਾ ਉੱਥੇ ਹੋਇਆ ਸੀ, ਇਹ ਮੈਂ ਰੱਖਾਂਗੇ ਡੱਬੇ ਵਿੱਚ। ਇਹ ਹੈਗੀਆਂ ਚਿਮਟੀਆਂ, ਮਤਲਬ ਜਿੰਨਾ ਇੰਟਰਲੋਕ ਦਾ ਧਾਗਾ ਪਾਉਣ ਵਾਸਤੇ ਆ। ਇੰਟਰਲੋਕ ਦਾ ਜੋ ਧਾਗਾ ਪਾਉਣਾ ਹੁੰਦਾ ਨਾ, ਉਹ ਫਿਰ ਇੰਨਾ ਸੌਖਾ ਪੈ ਜਾਂਦਾ ਏ, ਉੱਦਾਂ ਪਾਉਣਾ ਔਖਾ ਹੋ ਜਾਂਦਾ ਏ। ਇਹ ਰੀਲਾਂ ਦਾ ਡੱਬਾ ਸਾਰਾ ਭਰਿਆ ਸੀ। ਇੱਦਾਂ ਜਦੋਂ ਮਸ਼ੀਨ ਦਾ ਕੰਮ ਕਰਦਾ, ਫਟਾਫਟ ਉੱਥੇ ਰੱਖ ਦਿੰਦੀ ਰੀਲਾਂ। ਲਓ ਜੀ, ਸਮਾਨ ਆਪਾਂ ਟਕਾ ਤਾ। ਇੱਥੇ ਮੈਂ ਬਦਲਾਂਗੇ ਸੈਟੀ ਦਾ ਕੱਪੜਾ। ਲਓ ਜੀ, ਕੱਪੜਾ ਆਪਾਂ ਵਿਛਾ ਤਾ। ਲਓ ਜੀ, ਇੱਥੇ ਮੈਂ ਢੋਅ ਵੀ ਸਾਫ਼ ਕਰ ਲਾਂਗੀ। ਤੁਹਾਨੂੰ ਜਿੱਦਾਂ ਦੱਸਿਆ ਨਾ, ਬਾਹਰੋਂ ਮਿੱਟੀ ਬਹੁਤ ਜ਼ਿਆਦਾ ਆਉਂਦੀ ਹੈ ਰੋਜ਼, ਮਤਲਬ ਇਸ ਤਰ੍ਹਾਂ ਹੀ ਕੱਪੜਾ ਮਾਰਨਾ ਹੀ ਪੈਂਦਾ ਹੈ।
ਇਹ ਬਾਹਰ ਬਹੁਤ ਜ਼ਿਆਦਾ ਧੁੱਪ ਆਉਣ ਡਈ ਇੱਥੇ। ਵਧੀਆ ਵੈਸੇ ਤਾਂ ਬੈੱਡ ਨੂੰ ਧੁੱਪ ਵਧੀਆ ਲੱਗ ਜਾਂਦੀ ਹੈ। ਜਿਸ ਤਰ੍ਹਾਂ ਅੱਜ ਕੱਲ੍ਹ ਸਲਾਬੇ ਦਾ ਮੌਸਮ ਹੋਇਆ ਇਹ ਤਾਂ ਧੁੱਪ ਲੱਗ ਜਾਂਦੀ ਬੈੱਡ 'ਤੇ। ਪਰ ਇਹ ਵੀ ਧੁੱਪ ਕਰਕੇ ਗੱਦੇ ਬਹੁਤ ਜਲਦੀ ਖਰਾਬ ਹੋ ਜਾਂਦੇ ਆ। ਲਓ ਜੀ, ਬੈੱਡ ਸ਼ੀਟ ਆਪਾਂ ਬਦਲ ਲਈ ਆ। ਹਾਂ, ਵੀ ਬਦਲ ਲਾਂਗੇ ਤੇ ਸਿਰਹਾਣੇ। ਇਹ ਚਾਦਰ ਨਾ ਮੈਂ ਬਹੁਤ ਘੱਟ ਵਿਛਾਉਂਦੀ ਹਾਂ। ਵੈਸੇ ਤਾਂ ਰੰਗ ਨਹੀਂ ਚਾਦਰ ਦਾ ਬਿਲਕੁਲ ਵੀ ਨਹੀਂ ਖਰਾਬ ਹੋਇਆ ਹੈਗਾ, ਪਰ ਇਹ ਚਾਦਰ ਨਾ ਇਕੱਠੀ ਹੋ ਜਾਂਦੀ ਗੱਦਿਆਂ 'ਤੇ, ਇਸ ਕਰਕੇ ਮੈਂ ਵਿਛਾਉਂਦੀ ਘੱਟ ਵਾਂ। ਨਹੀਂ ਤੇ ਚਾਦਰ ਦਾ ਇਹ ਰੰਗ ਬਿਲਕੁਲ ਨਹੀਂ ਗਿਆ ਹੈਗਾ, ਇਹ ਇਕੱਠੀ ਬਹੁਤ ਜਲਦੀ ਹੋ ਜਾਂਦੀ ਹੈ।
ਬੈੱਡ ਸ਼ੀਟ ਆਪਾਂ ਵਿਛਾ ਲਈ ਆ।
ਲਓ ਜੀ, ਬੈੱਡ ਸ਼ੀਟ ਆਪਾਂ ਵਿਛਾਤੀ ਆ। ਹੁਣ ਅਸੀਂ ਮਾਰਨੇ ਝਾੜੂ। ਲਓ ਜੀ, ਮਾਰਨ ਲੱਗੇ ਝਾੜੂ। ਲਓ ਜੀ, ਇੱਥੇ ਮੈਂ ਮਾਰ ਲਾਂਗੀ ਝਾੜੂ। ਝਾੜ ਪੂੰਝ ਆਪਣੀ ਸਾਰੀ ਹੋ ਗਈ ਆ। ਬੱਚੇ ਖਾ ਖਾ ਕੇ ਨਾ ਪੈਕਟ ਟੌਫੀਆਂ ਇੱਥੇ ਸੁੱਟ ਦਿੰਦੇ ਆ, ਇਸ ਕਰਕੇ ਕਿੰਨਾ ਹੀ ਕੂੜਾ ਇਕੱਠਾ ਹੋ ਜਾਂਦਾ ਏ। ਲਓ ਜੀ, ਉੱਧਰੋਂ ਝਾੜੂ ਮਾਰ ਆਈ ਹਾਂ, ਇੱਧਰ ਮੰਮੀ ਕਰਦੇ ਪਏ ਪਾਠ। ਲਓ ਜੀ, ਝਾੜੂ ਮੈਂ ਮਾਰ ਲਾਂਗੇ ਫਟਾਫਟ। ਟਾਈਮ ਵੀ ਕਾਫੀ ਇੱਥੇ ਹੋ ਗਿਆ ਸੀ। ਲਓ ਜੀ, ਖੁਸ਼ੀ ਆ ਗਈ ਸਕੂਲੋਂ। ਹਾਂ, ਖੁਸ਼ੀ ਨੱਚਦੀ ਬੜਾ ਆਉਂਦੀ।
ਹੈਲੋ।
ਲਓ ਜੀ, ਖੁਸ਼ੀ ਆ ਗਈ ਸਕੂਲੋਂ ਆਪਣਾ ਤੀਆਂ ਦਾ ਤਿਉਹਾਰ ਮਨਾ ਕੇ।
ਜੀ ਆਪਾਂ ਆਇਆ ਲਓ ਜੀ, ਖੁਸ਼ੀ ਆ ਗਈ ਸਕੂਲੋਂ। ਖੁਸ਼ੀ ਦਾ ਹੋ ਗਿਆ ਅੱਜ ਫੰਕਸ਼ਨ।
ਖੁਸ਼ੀ ਖੁਸ਼ੀ ਬੜਾ ਹੋਣ ਦੀ ਪਰਾਂਦਾ ਪਾ ਕੇ।
ਹਨਾ ਖੁਸ਼ੀ?
ਡਾਂਸ ਕੀਤਾ ਮੈਂ ਅੱਜ।
ਕੀਤਾ ਸੀ ਕਿੱਦਾਂ?
ਉਹ ਡਾਂਸ ਤੇ ਸੈਲਫੀ ਵਾਲੇ ਸੌਂਗ ਤੇ।
ਲਓ ਜੀ, ਅੱਜ ਦੀ ਵੀਡੀਓ ਦੇ ਐਂਡ we ਅਸੀਂ ਇੱਥੇ ਕਰਦੇ ਹਾਂ।
ਸੈਲਫੀ ਵਾਲੇ ਗਾਣੇ ਤੇ ਨੇ?
ਜੇ ਵੀਡੀਓ ਵਧੀਆ ਲੱਗੀ ਹੈ,
ਨਹੀਂ,
ਹਾਂ।
ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਪਲੀਜ਼।
ਸਾਰੇ ਬੱਚਿਆਂ ਨੇ ਕਲਾਸ ਨੇ ਕੀਤਾ ਸੀ। ਸਾਰੀ ਗਰਲਸ ਨੇ ਦੋ ਦੋ ਗਾਣੇ ਤੇ ਡਾਂਸ ਕੀਤਾ।
ਮਿਲਦੇ ਹਾਂ ਅਗਲੀ ਵੀਡੀਓ 'ਚ। ਸਤਿ ਸ੍ਰੀ ਅਕਾਲ ਜੀ, ਬਾਏ।